ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਦੀ ਜਿਹੜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਰੋਡੇ, ਸੰਤ ਮਹਾਂਪੁਰਸ਼ਾਂ ਦੀ ਚਰਨ ਛੋਹ ਧਰਤੀ ਆ ਦੋਸਤੋ। ਤੇ ਅੱਜ ਵੀਰ ਜਸਵੰਤ ਦੇ ਫਾਰਮ ਤੇ ਪਹੁੰਚੇ ਆ। ਰੋਡੇ ਪਿੰਡ ਨੂੰ ਦੋਸਤੋ ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਲੱਗਦਾ ਵਾ। ਆਓ ਆਪਾਂ ਹੁਣ ਬਹੁਤਾ ਸਮਾਂ ਨਾ ਲੈਂਦੇ ਹੋਏ ਪੁਆਇੰਟ ਟੂ ਪੁਆਇੰਟ ਵੀਰ ਨਾਲ ਗੱਲਬਾਤ ਕਰਕੇ ਚੰਦ ਮਿੰਟਾਂ 'ਚ ਵੀਡੀਓ ਬਣਾਵਾਂਗੇ, ਕਿਉਂਕਿ ਬਹੁਤ ਵੀਰਾਂ ਨੇ ਇਹ ਗੱਲ ਆਖੀ ਕਿ ਵੀਰ ਵੀਡੀਓ ਜਿੰਨੀ ਛੋਟੀ ਕੋਸ਼ਿਸ਼ ਕਰਿਆ ਕਰੋ, ਛੋਟੀ ਬਣਾਇਆ ਕਰੋ। ਆਓ ਇਹਨਾਂ ਬਾਰੇ ਲੈਂਦੇ ਹਾਂ ਡਿਟੇਲ ਤੇ ਆਓ ਕਰਦੇ ਹਾਂ ਵੀਰ ਨਾਲ ਗੱਲਾਂ ਬਾਤਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਸਭ ਤੋਂ ਪਹਿਲਾਂ ਆਪਣਾ ਐਡਰੈਸ ਇੱਕ ਵਾਰ ਫਿਰ ਕਨਫਰਮ ਕਰਵਾ ਦੇਵੇ।
ਪਿੰਡ ਆਪਣਾ ਰੋਡੇ ਆ ਜੀ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਆਪ ਨੂੰ ਪੈਂਦਾ ਜੀ ਮੋਗਾ।
ਹਾਂਜੀ, ਠੀਕ ਆ ਜੀ।
ਹਾਂਜੀ ਬਾਈ।
ਜੇ ਵੀਰ ਗੱਲ ਕੀਤੀ ਜਾਵੇ, ਸਭ ਤੋਂ ਪਹਿਲਾਂ ਜਿਹੜੀ ਇੱਕ ਨੰਬਰ ਤੇ ਇੱਧਰ ਝੋਟੀ ਖੜੀ ਆ, ਇਹਦੀ ਲਿਹਾਜ਼ਾ ਉਮਰ ਕਿੰਨੀ ਹੋ ਚੁੱਕੀ ਆ?
ਹਾਂਜੀ ਬਾਈ, ਇਹਦੀ ਵੀਹ ਮਹੀਨੇ ਦਾ ਸੀ।
ਵੀਹ ਮਹੀਨੇ ਆ ਜੀ।
ਹਾਂਜੀ, ਦੰਦਾਂ ਤੋਂ ਖੀਰੀ ਆ ਜੀ।
ਦੰਦਾਂ ਤੋਂ ਖੀਰੀ ਆ। ਵੀਰੇ, ਕਿਹੜੇ ਏਰੀਏ ਦੇ ਵਿੱਚੋਂ ਮੰਨ ਲਓ ਮਾਲ ਲੈ ਕੇ ਆਉਣਾ ਹੈ, ਪੰਜਾਬ ਵਾਲੀਆਂ ਕਿ ਹਰਿਆਣੇ ਵਾਲੀਆਂ? ਪਹਿਲਾਂ ਇਹ ਸ਼ੁਰੂ ਚ ਦੱਸ ਦਿਓ।
ਇਹ ਹਰਿਆਣੇ ਦੀਆਂ ਤਿੰਨੇ ਕੱਟੀਆਂ ਹਰਿਆਣੇ ਦੀਆਂ ਜੀ, ਇਹ
ਅੱਛਾ, ਤਿੰਨੇ ਹਰਿਆਣੇ ਦੀਆਂ,
ਤਿੰਨੇ ਫਤਿਹਾਬਾਦ ਤੋਂ ਲਈਆਂ ਹੋਈਆਂ।
ਤਿੰਨੇ ਫਤਿਹਾਬਾਦ ਤੋਂ ਲਈਆਂ ਹੋਈਆਂ।
ਕਿਸੇ ਨੇ ਮਾਵਾਂ ਦਾ ਰਿਕਾਰਡ ਪੁੱਛਣਾ, ਪਿਓਾਂ ਦਾ ਰਿਕਾਰਡ ਪੁੱਛਣਾ, ਸਾਰਾ ਮਿਲ ਜੂਗਾ ਜੀ।
ਠੀਕ ਆ। ਜੇ ਕੋਈ ਪਿੱਛੇ ਵਿਜ਼ਿਟ ਕਰਨਾ ਚਾਹਵੇ, ਕਿਸੇ ਨੂੰ ਕੋਈ ਡਾਊਟ ਸ਼ੱਕ ਹੋਵੇ ਤੇ ਕਰ ਸਕਦਾ ਵੀਰੇ?
ਉਹਨੇ ਇੱਕ ਸੌ ਦਸ ਪਰਸੈਂਟ ਆ। ਹੋਰ ਦੱਸੋ ਜੀ।
ਠੀਕ ਆ। ਲਿਆ ਵੀਰੇ ਤੋਰ ਝੋਟੀ ਤੇ ਇਹਦੀ ਫਿਰ ਉਮਰ ਲਿਆ ਜਾ ਵੀਹ ਮਹੀਨੇ ਜੀ।
ਵੀਹ ਮਹੀਨੇ ਵੀਰੇ।
ਤੇ ਵੀਰ ਕਿਹੜੇ ਬੁੱਲ ਦੀ ਕੁਝ ਪਤਾ?
ਇਹ ਬੋਲਦਾ ਨਹੀਂ ਆ। ਜਿਹੜਾ ਸੀਮਨ ਦਾ ਜਿਹੜੀ ਡਿਟੇਲ ਆ ਸਾਰੀ ਲਿਖੀ ਵੀ ਆ ਆਪ ਨੂੰ, ਜਿਹੜੋ ਜਿਨ੍ਹਾਂ ਤੋਂ ਆਪਾਂ ਲਈ ਆ ਉਹ ਸੀਮਨ ਨਾ ਇਹਨਾਂ ਕੋਲ ਦੂਜਾ ਲੱਭਿਆ ਨਹੀਂ ਉਹਨਾਂ ਨੂੰ।
ਹਾਂ, ਠੀਕ ਆ। ਮੰਨ ਲਓ ਜਿਹੜਾ ਕੰਨ ਦੇ ਵਿੱਚ ਟੈਗ ਪਿਆ ਇਹਦਾ, ਮੰਨ ਲਓ ਸੀਮਨ ਦਾ ਹੀ ਪਿਆ ਹੋਇਆ।
ਹਾਂ ਬਸ ਇਹ ਤੋਂ ਹਾਂ
ਠੀਕ ਆ। ਸੋ ਲਓ ਦੋਸਤੋ, ਜਿਹੜਾ ਟੈਗ ਇਹਦੇ ਕੰਨ ਦੇ ਵਿੱਚ ਲੱਗਾ ਹੋਇਆ ਨਾ, ਵੀਰ ਕਹਿੰਦਾ ਵੀ ਇਹ ਜਿਹੜੇ ਬੁੱਲ ਦੀ ਮੰਨ ਲਓ ਸੀਮਨ ਲੱਗਾ ਵਾ, ਉਸ ਦਾ ਟੈਗ ਇਹਦੇ ਕੰਨ 'ਚ ਲੱਗਾ ਹੋਇਆ ਵਾ। ਉਹ ਤੁਸੀਂ ਜਦੋਂ ਵੀਰ ਨਾਲ ਸੌਦਾ ਕਰੋਗੇ ਸਰਚ ਵੀ ਕਰ ਲਿਓ। ਤੇ ਬਹੁਤ ਲੰਮੇ ਉੱਚੇ ਕੱਦ ਕਾਠ ਦੀ ਆ ਥੋੜੀ ਜਿਹੀ, ਚਲੋ ਹੋ ਸਕਦਾ ਕੈਮਰੇ ਦਾ ਕਰਕੇ ਆ ਮੇਰੇ ਤੋਂ ਐਚ ਵੀ ਜੀ ਕਰੀ ਜਾਂਦੀ ਆ।
ਕੈਮਰੇ ਦਾ ਉਹ ਕੁਛ ਨਹੀਂ ਕਹਿੰਦੀ ਗੀ। ਆ ਜਾ, ਆ ਜਾ, ਕਾਹਤੋਂ ਡਰਦੀ ਆ ਜਾ।
ਤੇ ਬਾਕੀ ਵੀਰ ਇਹਦਾ ਮੁੱਲ ਆਪਾਂ ਕੀ ਕਰਦੇ ਜਸਵੰਤ?
ਇਹਦਾ ਮੁੱਲ ਪੰਜਾਹ ਹਜ਼ਾਰ ਰੁਪਏ ਕਰਦੇ ਜੀ।
ਪੰਜਾਹ ਹਜ਼ਾਰ ਰੁਪਈਆ ਜੀ।
ਹਾਂਜੀ ਬਾਈ,
ਤੇ ਵੀਰ ਕਿੰਨੇ ਦੀ ਮੰਨ ਲਓ ਜੈਸ ਨੋ ਹੋ ਜਾਊਗੀ, ਮਾਨਤਾਨ ਕਿੰਨ ਕਿੰਨਾ ਕੁ ਹੋ ਜੂ ਖਿੱਚ ਕੇ ਜੇ ਮਾੜਾ
ਵਿੱਚੋਂ ਹੋਰ ਤੂੰ ਮਾਨਤਾਨ ਕਰ ਦਾਂਗੇ, ਵਿੱਚੋਂ ਦੋ ਹਜ਼ਾਰ ਰੁਪਏ ਛੋੜ ਕਰ ਦਾਂਗੇ, ਵਿੱਚੋਂ ਪਹੁੰਚ ਫ੍ਰੀ ਕਰ ਦਾਂਗੇ ਜੀ।
ਪਹੁੰਚ ਫ੍ਰੀ ਕਰ ਦੋਗੇ?
ਸੌ ਕਿਲੋਮੀਟਰ ਤੱਕ ਪਹੁੰਚ ਕੋਈ ਕਰਾ ਸਕਦਾ ਜੀ।
ਲੋ ਵੀ ਦੋਸਤੋ, ਸੌ ਕਿਲੋਮੀਟਰ ਤੱਕ ਪਹੁੰਚ ਫ੍ਰੀ ਆ ਤੇ ਦੋ ਹਜ਼ਾਰ ਵਿੱਚੋਂ ਮਾਨਤਾਨ, ਬਾਕੀ ਤੁਸੀਂ ਵੀਰੇ ਨਾਲ ਕਰ ਲਿਓ ਗੱਲਬਾਤ। ਤੇ ਜਸਵੰਤ ਵੀਰ, ਜਿਹੜੀ ਇਸ ਤੋਂ ਅਗਲੇ ਪਾਸੇ ਝੋਟੀ ਆ, ਇਹਦੀ ਉਮਰ ਕਿੰਨੀ ਹੋ ਚੁੱਕੀ ਆ?
ਇਹ ਢਾਈ ਸਾਲ ਦੇ ਲਗਭਗ ਇਹ ਦੋ ਦੰਦ ਬਰਾਬਰ ਆਈ ਇਹਦੇ ਬਰਾਬਰ ਆਈ।
ਅੱਛਾ, ਦੋ ਦੰਦ ਇਹਦੇ ਬਰਾਬਰ ਆ, ਢਾਈ ਸਾਲ ਦੇ। ਠੀਕ ਆ।
ਹਾਂਜੀ,
ਤੇ ਵੀਰ ਇਹਨੂੰ ਕੋਈ ਸੀਮਨ ਲੱਗਾ ਜਾਂ ਨਹੀਂ ਲੱਗਾ?
ਇਹ ਡਾਇਰੈਕਟ ਕ੍ਰੋਸਿੰਗ ਆਈ ਦਸ ਤਰੀਕ ਦੀ, ਅੱਜ ਇਹਨੂੰ ਇੱਕੀ ਦਿਨ ਹੋ ਗਏ ਸੀਮਨ ਲੱਗੇ ਨੂੰ।
ਠੀਕ ਆ ਜੀ, ਅੱਜ ਇਹਨੂੰ ਇੱਕੀ ਦਿਨ ਸੀਮਨ ਲੱਗੇ ਨੂੰ ਹੋ ਗਏ ਆ। ਇਹ ਡਾਇਰੈਕਟ ਕ੍ਰੋਸਿੰਗ ਆ।
ਹਾਂਜੀ ਬਾਈ, ਡਾਇਰੈਕਟ
ਕਿਹੜੇ ਇਹਦੀ ਕੀ ਮਦਰ ਮਿਲਕ ਕੀ ਰਿਕਾਰਡ ਆ, ਪਤਾ ਵੀਰ ਕੁਛ?
ਸਤਾਰਾਂ ਕਿਲੋ ਦਾ ਹੀ ਮਾਂ ਦਾ ਰਿਕਾਰਡ ਆ ਜੀ।
ਅੱਛਾ, ਤੇ ਪਿਓ ਕਿਹੜਾ ਆ ਗਿਆ ਵੀਰੇ?
ਪਿਓ ਦਾ ਨਹੀਂ ਪਤਾ ਕਿਹੜੇ ਦੀ ਆ ਜੀ।
ਅੱਛਾ, ਪਿਓ ਦਾ ਨਹੀਂ ਪਤਾ ਕਿਹੜੇ ਦੀ ਆ।
ਹਾਂਜੀ,
ਠੀਕ ਆ। ਤੇ ਵੀਰ ਗੇੜਾ ਕਢਾ ਦਈਏ, ਤੋਰੀਏ ਇਹਨੂੰ ਵੀ। ਸੋ ਦੋਸਤੋ, ਇਹਨੂੰ ਅੱਜ ਵੀਰ ਦੇ ਦੱਸਣ ਮੁਤਾਬਕ ਵੀ ਵੀਹ ਇੱਕੀ ਦਿਨ ਹੋ ਗਏ ਆ, ਡਾਇਰੈਕਟ ਕ੍ਰਾਸ ਹੋਈ ਆ ਇਹ ਬੁੱਲ ਤੋਂ। ਬਾਕੀ ਤੁਸੀਂ ਇਹਦੀ ਡੀਲ ਡੋਲ ਚੈੱਕ ਕਰ ਸਕਦੇ ਆ, ਸੋਹਣੇ ਕੱਦ ਕਾਠ ਵਾਲੀ ਝੋਟੀ ਬਣਨ ਵਾਲੀ ਆ। ਤੇ ਬਾਕੀ ਰਿੰਗ ਸਿੰਗ ਬਿਲਕੁਲ ਆ ਖੰਗਰੀ ਵਾਲਾ ਸਿੰਗ ਲੱਗਾ, ਤੁਸੀਂ ਦੇਖ ਸਕਦੇ ਆ, ਬਿਲਕੁਲ ਕੁੰਡਾ ਸਿੰਗ ਆ ਜਿਹੜਾ ਮੁਰਾ ਦੇ ਵਿੱਚ ਆਮ ਹੀ ਮਿਲਦਾ।
ਬਾਕੀ ਰਹਿ ਜਿਹੜਾ ਸਿੰਗ ਆ ਰੀਜਨਲ ਆ, ਕੋਈ ਛੇੜਛਾੜ ਨਹੀਂ ਹੋਈ ਇਹਦੇ, ਕੋਈ ਬਣਾਇਆ ਹੋਊਗਾ, ਰੀਜਨਲ ਸਿੰਗ ਆ ਜੀ।
ਠੀਕ ਹੈ, ਬਿਲਕੁਲ ਦੋਸਤੋ ਤਿੰਨੇ ਹੀ ਝੋਟੀਆਂ ਦੇ ਬਿਲਕੁਲ ਓਰੀਜਨਲ ਸਿੰਗ ਆ ਜੋ ਪਿੱਛੋਂ ਜੈਨੂਅਨ ਆਏ ਆ, ਕੋਈ ਇਹਨਾਂ ਨਾਲ ਛੇੜਖਾਨੀ ਨਹੀਂ ਕੀਤੀ ਗਈ।
ਹਾਂਜੀ।
ਜਸਵੰਤ ਵੀਰ, ਇਹਦਾ ਫਿਰ ਆਪਾਂ ਕੀ ਮੁੱਲ ਕਰਦੇ ਆ?
ਇਹਦਾ ਬਾਹਠ ਹਜ਼ਾਰ ਰੁਪਏ ਕਰਦੇ ਜੀ।
ਬਾਹਠ ਹਜ਼ਾਰ ਵਿੱਚੋਂ ਕਿੰਨਾ ਮਾਨਤਨ ਹੋ ਜੂ ਵੀਰ?
ਹਾਂਜੀ, ਦੋ ਹਜ਼ਾਰ ਰੁਪਏ ਛੋਟ ਕਰ ਦਾਂਗੇ ਵਿੱਚੋਂ ਜੀ।
ਖਿੱਚ ਕੇ ਜੇ ਮੁੱਲ ਦੱਸ ਦੇ। ਅੱਛਾ ਜੀ, ਸੱਠ ਹਜ਼ਾਰ।
ਹਾਂਜੀ ਹਾਂਜੀ,
ਤੇ ਪਹੁੰਚ ਇਹਦੀ ਵੀ ਕਰ ਦਈਏ ਭਾਜੀ।
ਪਹੁੰਚ ਵੀ ਕਰ ਦਾਂਗੇ ਜੀ।
ਲੋ ਵੀ ਦੋਸਤੋ, ਪਹੁੰਚ ਤੁਹਾਡੇ ਘਰ ਤੱਕ ਇਹਦੀ ਫ੍ਰੀ ਆ।
ਬਾਕੀ ਝੋਲੀਆਂ ਝਾਲੀਆਂ ਤਿੰਨੇ, ਕੋਈ ਫੋੜ ਛਾਂਗ ਨਹੀਂ ਤਿੰਨੇ ਦੇ ਕੱਟੀਆਂ ਦੇ।
ਠੀਕ ਆ।
ਝੋਲੀਆਂ ਝਾਲੀਆਂ ਦੀਆਂ ਬੜੀਆਂ ਖਬਰਦਾਰ ਆ, ਥਣ ਕੱਲੇ ਕੱਲੇ।
ਨਹੀਂ ਦੋਸਤੋ, ਆ ਦੇਖ ਸਕਦੇ ਤੁਸੀਂ ਝੋਟੀ ਬਿਲਕੁਲ ਜੈਲੀ ਆ ਵੀਰ, ਜਿਵੇਂ ਮਰਜ਼ੀ ਆ ਵੇਖੋ, ਤਸੱਲੀ ਕਰਾਈ ਜਾਂਦਾ ਪਿਆ ਹੱਥ ਹੁੱਥ ਲਾ ਕੇ ਇਹਦੇ ਅਡਰ ਨੂੰ।
ਹਾਂਜੀ,
ਆ ਦੇਖੋ, ਬਹੁਤ ਸਾਫ ਸੁਥਰੀ ਆ। ਤੇ ਜਸਵੰਤ ਵੀਰ, ਇਸ ਤੋਂ ਅੱਗੇ ਜਿਹੜੀ ਝੋਟੀ ਇਹਦੀ ਲਿਆ ਜਾ, ਉਮਰ ਕਿੰਨੀ ਹੋ ਗਈ ਆ?
ਇਹਦੀ ਵੀ ਕੋਈ ਢਾਈ ਸਾਲ ਦੇ ਲਗਭਗ, ਦੋ ਦੰਦ ਹੀ ਇਹ ਆ ਜੀ।
ਅੱਛਾ, ਤੇ ਕੋਈ ਲੱਗਾ ਇਹਦੇ ਸੀਮਨ ਜਾਂ ਨਹੀਂ ਲੱਗਾ ਵੀਰ?
ਨਹੀਂ ਨਹੀਂ ਲੱਗਾ ਜੀ ਇਹਦਾ।
ਕਿਹੜੇ ਬੁੱਲ ਦੀ ਆ ਪਤਾ ਕੁਛ ਵੀਰ?
ਨਹੀਂ ਜੀ ਪਤਾ ਇਹਦਾ।
ਤੇ ਮਦਰ ਮਿਲਕ ਰਿਕਾਰਡ ਕੀ ਪਤਾ ਇਹਦਾ ਕੋਈ ਦੱਸਿਆ?
ਮਦਰ ਮਿਗੜ ਦਾ ਪੰਦਰਾਂ ਕਿਲੋ ਦਾ ਦੂਜੇ ਸੂਏ ਦਾ ਰਿਕਾਰਡ ਆ, ਪਹਿਲਣ ਦਾ ਇਹਦਾ ਰਿਕਾਰਡ ਹੈਗਾ ਚੌਦਾਂ ਕਿਲੋ ਦਾ ਹੀ ਦੱਸਿਆ ਮਾਲਕਾਂ ਨੇ।
ਠੀਕ ਆ।
ਹਾਂਜੀ।
ਤੇ ਲਿਆਓ ਜੀ ਤੋਰੀਏ ਇਹਨੂੰ। ਜੈਡ ਬਲੈਕ ਹੀ ਆ ਗਈ, ਤਕਰੀਬਨ ਕੋਈ ਪੰਜ ਸੱਤ ਵਾਲ ਹੀ ਆ ਦੋਸਤੋ ਪੂਛ 'ਚ ਇਹਦੇ। ਬਿਲਕੁਲ ਇਹਨੂੰ ਵੀ ਸਿੰਗ ਜਿਹੜਾ ਬਿਲਕੁਲ ਖੰਗਰੀ ਵਾਲਾ ਸਿੰਗ ਕੁੰਡਾ ਤੁਸੀਂ ਦੇਖ ਸਕਦੇ ਆ। ਸ਼ਾਹੀ ਸ਼ੂਈ ਵੇਖੋ, ਬਹੁਤ ਹੀ ਜ਼ਿਆਦਾ ਕੱਟੀ ਸ਼ਾਹੀ ਆ ਇਹ। ਤੇ ਜਿੰਨਾ ਕੁ
ਕੈਮਰੇ ਤੇ ਡਰਦੀ ਆ ਉਹ, ਹਾਂ ਤੁਹਾਨੂੰ ਦਿਖਾ ਦਿੰਦੇ ਆ ਤੇ ਕੈਮਰੇ ਦੇ ਕਰਕੇ ਡਰਦੀਆਂ ਉਹ, ਕੋਈ ਚੱਕਰ ਨਹੀਂ ਇਹਨਾਂ ਨੂੰ।
ਠੀਕ ਆ ਠੀਕ ਆ। ਸੋ ਦੋਸਤੋ, ਆਹ ਝੋਟੀ ਜੇ ਮੈਂ ਤਿੰਨਾਂ ਦੇ ਵਿੱਚੋਂ ਮੈਂ ਸਿਲੈਕਟ ਕਰਾਂ ਤਾਂ ਮੈਨੂੰ ਆਹ ਝੋਟੀ ਬਿਲਕੁਲ ਟੌਪ ਦੀ ਲੱਗੀ ਆ, ਸਾਰਿਆਂ ਨਾਲੋਂ ਉੱਪਰ ਇਹ ਝੋਟੀ ਆ।
ਹਾਂਜੀ,
ਜਿਵੇਂ ਇਹਨਾਂ ਨੂੰ ਆਪਸ ਵਿੱਚ ਜੇ ਹੈ ਉਹ ਵੀ ਬਹੁਤ ਚੰਗੀਆਂ, ਪਰ ਮੇਰੀ ਫੇਵਰੇਟ ਝੋਟੀ ਇਹ ਆ। ਤੇ ਜਸਵੰਤ ਵੀਰ, ਇੱਧਰ ਨੂੰ ਕਰ ਇਹਦਾ ਮਾੜਾ ਜਿਹਾ ਆਰਡਰ ਜ਼ਰੂਰ ਦਿਖਾ ਦਈਏ। ਸੋ ਦੋਸਤੋ, ਜਿਵੇਂ ਉਹ ਆਰਡਰ ਦੇ ਉੱਪਰ ਬਟਨ ਬਣੇ ਹੁੰਦੇ ਨਾ, ਸਿਆਣੇ ਕਹਿੰਦੇ ਬਾਟਿਆਂ ਬਾਟਿਆਂ ਜਿੱਡੇ, ਉਹ ਤੁਸੀਂ ਦੇਖ ਸਕਦੇ ਆ। ਕੋਈ ਗੱਲ ਨਹੀਂ, ਤੁਸੀਂ ਪਰਲੇ ਪਾਸੇ ਹੋ ਜਾਓ, ਮੈਂ ਇੱਧਰਲੇ ਪਾਸੇ ਕਰ ਦੂੰਗਾ ਇਹਦੇ ਕੈਮਰਾ।
ਉਹ ਡਰਦੀ ਆ। ਇਧਰ
ਹਾਂ, ਥੋੜਾ ਜਿਹਾ ਮੇਰੇ ਕਰਕੇ ਕਰਦੀ ਪਈ ਐਚ ਵੀ। ਲਓ ਵੀ ਦੋਸਤੋ, ਆ ਵੇਖੋ, ਆਰਡਰ ਤਾਂ ਐਂ ਲੱਗਦਾ ਵੀਰ ਜਿਵੇਂ ਗੱਬਣ ਵਾਲਾ ਹੁੰਦਾ ਨਾ, ਝੋਲੀ ਝਾਲੀ ਬਾ ਕਮਾਲ ਦੀ ਆ।
ਆਰਡਰ ਬਹੁਤ ਵਧੀਆ ਇਹਦਾ। ਹਾਂਜੀ, ਬਹੁਤ ਸੋਹਣੀ ਝੋਲੀ ਹੈ ਇਹਦੀ, ਸਾਰਿਆਂ ਨਾਲੋਂ ਵੱਖਰੀ ਝੋਲੀ ਇਹਦੀ।
ਆ ਵੇਖੋ ਦੋਸਤੋ, ਬਟਨ ਵੀ ਲੱਗੇ ਹੋਏ ਆ, ਸਾਰਿਆਂ ਨੂੰ ਟੌਪ ਦੀ ਝੋਲੀ ਕਰਮ ਵਾਲੀ ਨੂੰ ਲੱਗੀ ਆ। ਜਿੱਦਾਂ ਇਹਨੂੰ ਤਿੰਨ ਮਹੀਨੇ ਦੀ ਜਿਵੇਂ ਝੋਲੀ ਚਾਰ ਮਹੀਨੇ ਦੀ ਪੱਟਦਾ ਨਹੀਂ ਪਸ਼ੂ।
ਇਹਦਾ ਇਹਦਾ ਸੀਮਨ ਡਿਟੇਲ ਦੱਸੀ ਆ, ਇਹ ਸੰਤਾਨ ਦੀ ਹੈ ਜੀ, ਜਿੰਨਾਂ ਤੋਂ ਆਪਾਂ ਲਈ ਉਹਨਾਂ ਕੋਲ ਆਪਾਂ ਨੂੰ ਡਿਟੇਲ ਦਿੱਤੀ ਹੈ ਉਹਨਾਂ ਨੇ ਸੀਮਨ ਦੀ। ਇਹ ਝੋਟੀ।
ਸੁਲਤਾਨ ਦੀ ਆ।
ਹਾਂਜੀ
ਠੀਕ ਆ, ਤੇ ਇਹ ਸੁਲਤਾਨ ਦੀ ਆ ਗਈ ਵੀਰ।
ਹਾਂਜੀ,
ਤੇ ਵੀਰ ਹੁਣ ਇਹਦਾ ਮੁੱਲ ਕੀ ਕਰਨਾ ਆਪਾਂ?
ਇਹਦਾ ਪਚਵੰਜਾ ਹਜ਼ਾਰ ਰੁਪਇਆ ਜੀ।
ਪਚਵੰਜਾ ਹਜ਼ਾਰ ਰੁਪਈਆ।
ਹਾਂਜੀ ਬਾਈ, ਤਰਵੰਜਾ ਦੀ ਹਾਂ ਜਾਂ ਨਾ ਹੀ ਹੈ ਜੀ।
ਵੀਰ ਕਿੰਨੇ ਦੀ ਹੋ ਜੂ ਲਾਸਟ? ਪੰਜਾਹ ਦੀ ਕਰ ਦਈਏ, ਇਹ ਚ ਦੇ ਦੇ ਆਫਰ ਹੈ।
ਨਹੀਂ ਨਹੀਂ ਨਹੀਂ, ਇਹ 'ਚ ਆਉਂ ਆ ਜਿੰਨੀਆਂ ਤਿੰਨੇ ਕੱਟੀਆਂ ਖੜੀਆਂ ਇਹਦੇ ਵਿੱਚ ਕੋਈ ਆਪਾਂ ਥੋੜਾ ਥੋੜਾ ਮਾਰਜਨ ਰੱਖੇ ਵੀ ਔੜਦੀਆਂ ਵਾਲਾ ਕੰਮ ਹੀ ਕੀਤਾ ਜੀ।
ਹਾਂ ਹਾਂ, ਅੱਛਾ।
ਹਾਂਜੀ,
ਤੇ ਜੇ ਕੋਈ ਵੀਰ ਤਿੰਨੇ ਹੀ ਖਰੀਦਣੀਆਂ ਚਾਹਵੇ ਫੇਰ?
ਵਿੱਚੋਂ ਮਾਨਤਾਨ ਹੋਰ ਕਰ ਦਾਂਗੇ ਜੀ।
ਨਹੀਂ, ਮਾਨਤਾਨ ਕਿੰਨਾ ਕਰ ਦੇਗਾ?
ਪੰਜ ਹਜ਼ਾਰ ਜਿਹੜਾ ਰੇਟ ਕੀਤਾ, ਪੰਜ ਹਜ਼ਾਰ ਤਿੰਨਾਂ ਮਗਰ ਆਫਰ ਹੋਰ ਆ ਜੀ।
ਅੱਛਾ, ਤੇ ਪਹੁੰਚ ਫ੍ਰੀ ਕਰ ਦੇਗਾ?
ਪਹੁੰਚ ਫਰੀ ਕਰਦਾ ਜੀ।
ਲੋ ਵੀ ਦੋਸਤੋ, ਜੇ ਤੁਸੀਂ ਤਿੰਨੇ ਖਰੀਦਣੀਆਂ ਤਾਂ ਬਾਈ ਜਸਵੰਤ ਕਹਿੰਦਾ ਵੀ ਪੰਜ ਹਜ਼ਾਰ ਇਹਨਾਂ ਦਾ ਜੋ ਮੁੱਲ ਕੀਤਾ ਵਾ ਉਹਨਾਂ ਚੋਂ ਵੀ।
ਬਾਕੀ ਪਲੀਆਂ ਪਲਾਈਆਂ ਹੈਗੀਆਂ, ਕੋਈ ਬਾਹਲਾ ਇਹ ਤੇ ਮਿਹਨਤ ਕਰਨ ਦੀ ਲੋੜ ਨਹੀਂ ਵੀ ਦੋ ਤਿੰਨ ਸਾਲ ਮੱਥਾ ਮਾਰੋ, ਦਸਾਂ ਮਹੀਨੇ ਚ ਰਿਜ਼ਲਟ ਆ ਇਹਦਾ।
ਹਾਂ, ਠੀਕ ਆ।
ਹਾਂਜੀ।
ਤੇ ਵੀਰ ਕਹਿੰਦਾ ਪਹੁੰਚ ਵੀ ਫ੍ਰੀ ਤੇ ਪੰਜ ਹਜ਼ਾਰ ਰੁਪਈਆ ਉਦਾਂ ਵੀ ਡਿਸਕਾਊਂਟ। ਵੀਰ, ਇੱਕ ਵਾਰ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਬੋਲ ਦੇ।
ਮੋਬਾਈਲ ਨੰਬਰ ਆਪਣੇ ਨੜਿੰਨਵੇਂ ਇੱਕ ਸੌ ਇਕਤਾਲੀ ਚੁਤਾਲੀ ਅੱਠ ਸੌ ਪੱਚੀ, ਪਿੰਡ ਆਪਣਾ ਰੋਡੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ।
ਹਾਂਜੀ, ਠੀਕ ਆ, ਬਹੁਤ ਬਹੁਤ ਧੰਨਵਾਦ ਵੀਰ। ਆਪਣਾ ਇੱਕ ਵਾਰ ਮੋਬਾਈਲ ਨੰਬਰ ਫੇਰ ਦੁਬਾਰਾ ਰਿਪੀਟ ਕਰ ਦੇ।
ਨੜਿੰਨਵੇਂ ਇੱਕ ਸੌ ਇਕਤਾਲੀ ਚੁਤਾਲੀ ਅੱਠ ਸੌ ਪੱਚੀ।
ਹਾਂਜੀ, ਚੁਤਾਲੀ ਅੱਠ ਸੌ ਪੱਚੀ। ਸੋ ਦੋਸਤੋ, ਜੇ ਕਿਸੇ ਨੇ ਆਪਣੇ ਤੋਂ ਵੀਡੀਓ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਵੀ ਸਕਰੀਨ ਤੇ ਚੱਲੂਗਾ। ਧੰਨਵਾਦ ਦੋਸਤੋ।